ਅੰਮ੍ਰਿਤਪਾਲ ਦੇ ਖਿਲਾਫ ਕੈਂਡੀਡੇਟ ਖੜਾ ਕਰਨਾ ਸਾਰੀ ਪਾਰਟੀ ਦੇ 80% ਲੋਕਾਂ ਦਾ ਸੀ ਵੀ ਨਹੀਂ ਖੜਾ ਕਰਨਾ ਚਾਹੀਦਾ। ਉਹਨੇ ਕਿਸੇ ਦੀ ਨਹੀਂ ਸੁਣੀ। ਜੇ ਤਾਂ ਪਹਿਲਾਂ ਕਰਦੇ ਅੰਮ੍ਰਿਤਪਾਲ ਦੇ ਕੈਂਡੀਡੇਟ ਬਣਨ ਤੋਂ ਬਾਅਦ, ਲੋਕ ਫੇਰ ਵੀ ਮੰਨ ਲੈਂਦੇ ਯਾਰ ਵੀ ਚਲੋ ਇਹਦਾ ਐਲਾਨ ਹੀ ਕਰਤਾ, amritpalsingh ਬਾਅਦ ਚ ਕੈਂਡੀਡੇਟ ਬਣੇ ਨੇ। ਜਿਸ ਦਿਨ amritpalsingh ਨੇ ਅਨਾਉਂਸ ਕੀਤਾ, ਉਸ ਤੋਂ ਅਗਲੇ ਦਿਨ ਇਹਨਾਂ ਨੇ ਆਪਦਾ ਕੈਂਡੀਡੇਟ ਦਿੱਤਾ। ਇਹਦਾ ਮਤਲਬ ਤਾਂ ਇਹੀ ਸੀ ਨਾ ਵੀ ਉਹਨਾਂ ਨੂੰ ਇਹ ਅੰਮ੍ਰਿਤਪਾਲ ਸਿੰਘ ਨੂੰ ਹਰਾਉਣ ਵਾਸਤੇ ਖੜਾ ਕੀਤਾ ਵੀ ਇਹ ਨਾ ਕਿਤੇ ਜਿੱਤ ਜਾਏ।
ਇੱਕ ਗੱਲ ਸੀਗੀ ਕਿ ਪੰਜਾਬ ਬਚਾਓ ਯਾਤਰਾ ਕੱਢੀ ਸੀਗੀ, ਹੁਣ ਸ਼੍ਰੋਮਣੀ akali dal ਬਚਾਓ ਯਾਤਰਾ ਹੋ ਰਹੀ ਹੈ। ਕੀ ਲੱਗਦਾ ਹੈ ਕਿ ਫਿਊਚਰ ਕੀ ਹੈਗਾ, ਕਿਉਂਕਿ 2017 ਤੋਂ 2024 ਤੇ ਜੋ ਡਾਊਨਫਾਲ ਹੋਇਆ ਹੈ, ਕਿਸ ਤਰ੍ਹਾਂ ਤੁਸੀਂ ਮੰਨਦੇ ਹੋ ਕਿ ਸੁਖਬੀਰ ਬਾਦਲ ਹੀ ਰਿਸਪੌਂਸਿਬਲ ਹੈ? ਕੀ ਉਹਨਾਂ ਨੇ ਨਹੀਂ ਕੀਤਾ?
ਦੇਖੋ, ਜੋ ਫੈਸਲੇ ਹੋਏ ਜਿਨ੍ਹਾਂ ਦਾ ਲੋਕਾਂ 'ਚ ਨਾਰਾਜ਼ਗੀ ਕਿਉਂ ਹੈ, ਲੋਕ ਕਿਉਂ ਨਹੀਂ ਵੋਟ ਪਾ ਰਹੇ? akali dal ਦੇ ਸਮੇਂ ਲਏ ਗਏ ਫੈਸਲੇ, ਫਿਰ ਸਮੇਂ-ਸਮੇਂ ਤੇ ਉਸ ਗਲਤੀਆਂ ਨੂੰ ਅਹਿਸਾਸ ਨਾ ਕਰਨਾ, ਉਦੋਂ ਬਾਅਦ ਵੀ ਪਾਰਟੀ ਨੂੰ ਇੱਕ ਪ੍ਰਾਈਵੇਟ ਅਦਾਰੇ ਵਾਂਗੂ ਚਲਾਉਣਾ, ਮਨ ਮਰਜ਼ੀ ਦੇ ਫੈਸਲੇ ਕਰਨੇ, ਕਿਸੇ ਦੀ ਸਲਾਹ ਨਾ ਲੈਣੀ, ਛੋਟੀ ਛੋਟੀਆਂ ਗੱਲਾਂ। ਹੁਣ ਇਹਨਾਂ ਚੋਣਾਂ 'ਚ ਕਿੰਨੇ ਗਲਤ ਫੈਸਲੇ ਕੀਤੇ ਨੇ ਤੁਸੀਂ ਦੇਖੋ। ਅੰਮ੍ਰਿਤਪਾਲ ਦੇ ਖਿਲਾਫ ਕੈਂਡੀਡੇਟ ਖੜਾ ਕਰਨਾ ਸਾਰੀ ਪਾਰਟੀ ਦੇ 80% ਲੋਕਾਂ ਦਾ ਸੀ ਵੀ ਨਹੀਂ ਖੜਾ ਕਰਨਾ ਚਾਹੀਦਾ। ਉਹਨੇ ਕਿਸੇ ਦੀ ਨਹੀਂ ਸੁਣੀ, ਨਾ ਹੀ ਕਿਸੇ ਨੂੰ ਸਲਾਹ ਲਈ, ਨਾ ਕਿਸੇ ਦੀ ਸੁਣੀ ਤੇ ਉਹਨੂੰ ਐਲਾਨ ਕਰਤਾ। ਨਾਲੇ ਜੇ ਕੋਈ ਐਲਾਨ ਵੀ ਜੇ ਤਾਂ ਪਹਿਲਾਂ ਕਰਦੇ ਅੰਮ੍ਰਿਤਪਾਲ ਦੇ ਕੈਂਡੀਡੇਟ ਬਣਨ ਤੋਂ ਬਾਅਦ, ਲੋਕ ਫੇਰ ਵੀ ਮੰਨ ਲੈਂਦੇ ਯਾਰ ਵੀ ਚਲੋ ਇਹਦਾ ਐਲਾਨ ਹੀ ਕਰਤਾ, amritpalsingh ਬਾਅਦ ਚ ਕੈਂਡੀਡੇਟ ਬਣੇ ਨੇ। ਜਿਸ ਦਿਨ amritpalsingh ਨੇ ਅਨਾਉਂਸ ਕੀਤਾ, ਉਸ ਤੋਂ ਅਗਲੇ ਦਿਨ ਇਹਨਾਂ ਨੇ ਆਪਦਾ ਕੈਂਡੀਡੇਟ ਦਿੱਤਾ। ਇਹਦਾ ਮਤਲਬ ਤਾਂ ਇਹੀ ਸੀ ਨਾ ਵੀ ਉਹਨਾਂ ਨੂੰ ਇਹ ਅੰਮ੍ਰਿਤਪਾਲ ਸਿੰਘ ਨੂੰ ਹਰਾਉਣ ਵਾਸਤੇ ਖੜਾ ਕੀਤਾ ਵੀ ਇਹ ਨਾ ਕਿਤੇ ਜਿੱਤ ਜਾਏ।